855 ਇੱਕ ਤੋਹਫਾ ਦਿਖਾਉਣਾ ਹੈ ਤੁਹਾਨੂੰ ਟਰੈਕਟਰ। ਇਹ ਵੀ ਡਿਪਾਰਟਮੈਂਟ ਦਾ ਟਰੈਕਟਰ ਆ, ਭਾਰਤੀ ਸਰਕਾਰ ਪੜ੍ਹ ਲਓ ਉੱਤੇ। ਇਹ ਟਰੈਕਟਰ ਜਮਾਂ ਸਮਝ ਲਓ ਵੀ ਕਿਸੇ ਨੇ ਬੇਗੌਰੀ 'ਚ ਹੀ ਖੜ੍ਹਾ ਰਿਹਾ। ਸਰਕਾਰੀ ਚੀਜ਼ ਆ, ਬੇਗੌਰੀ 'ਚ ਹੀ ਖੜ੍ਹਨੀ ਹੁੰਦੀ, ਤੁਹਾਨੂੰ ਪਤਾ। ਤੇ ਪਹਿਲਾਂ ਚੱਲਦੀ ਵੀਡੀਓ ਚੈਨਲ ਸਬਸਕ੍ਰਾਈਬ ਕਰ ਲਓ ਤੇ ਪੇਜ ਨੂੰ ਫੋਲੋ ਕਰ ਲਓ, ਕਿਸੇ ਮੀਡੀਆ ਪਲੇਟਫਾਰਮ ਤੇ ਦੇਖਣ ਦੇ ਆ। ਟਰੈਕਟਰ ਕਿਸੇ ਭਰਾ ਨੇ ਸ਼ੌਂਕ ਨਾਲ ਜਾਂ ਤਿਆਰ ਕਰਨਾ ਨਾ, Kirloskar engine ਆ। ਸਭ ਤੋਂ ਪਹਿਲੀ ਖੂਬੀ ਇਹਦੇ 'ਚ Kirloskar engine ਆ। ਟਰੈਕਟਰ ਹਰ ਇੱਕ ਚੀਜ਼ ਇਹਦੀ ਸੀਲਡ ਆ। ਪਿੱਛੋਂ ਕਈ ਜਾਣਕਾਰੀਆਂ ਤੁਹਾਨੂੰ ਅੱਜ ਦੇਣੀਆਂ। ਦੇਖੋ, ਲਿਫਟ ਟਾਪਾ ਇਹਦਾ, ਕੰਪਨੀ ਨੂੰ ਜਿਨ੍ਹਾਂ ਨੂੰ ਲੋਡ ਨਹੀਂ ਸੀਗਾ, ਇਹ ਬੰਦ ਆਉਂਦੇ ਸੀ, ਜਿਵੇਂ ਬੁਲਟ ਪ੍ਰੂਫ ਟਰੈਕਟਰ ਜਿਨ੍ਹਾਂ ਨੇ ਦੇਖੇ ਹੋਣੇ ਭਰਾਵਾਂ ਨੇ, ਸਵਰਾਜ ਕਈ ਟਰੈਕਟਰ ਬੁਲਟ ਪ੍ਰੂਫ ਵੀ ਦਿੱਤੇ ਸੀ ਕੰਪਨੀ ਨੇ। ਉਹਨਾਂ 'ਚ ਵੀ ਆ ਲਿਫਟ ਦਾ ਸਿਰਫ ਇੱਕ ਬਾਕਸ ਬੰਦ ਕਰਿਆ ਹੁੰਦਾ ਸੀਗਾ ਢੱਕਣ ਵਾਸਤੇ, ਸੀਟ ਲਾਉਣ ਵਾਸਤੇ। ਤੇ ਟੌਪ ਮਾਡਲ ਦੇ ਵਿੱਚ ਆ ਇਹ। ਜੇ ਕਿਸੇ ਨੇ ਲੈਣਾ ਟਰੈਕਟਰ, ਸੰਪਰਕ ਕਰ ਲਿਓ। ਪਿਛਲੇ ਐਕਸਲ ਵੱਡੀ ਟੋਪੀ ਵਾਲੇ, ਹਾਲੇ ਤੱਕ ਕੋਈ ਚੀਜ਼ ਕੰਪਨੀ ਦੀ ਕੱਸੀ ਖੁੱਲ੍ਹੀ ਨਹੀਂ ਹੋਈ। ਆ PTO ਦਾ ਕੈਪ ਦੇਖ ਲਓ ਤੁਸੀਂ, ਉਵੇਂ ਦਾ ਉਵੇਂ ਹੀ, ਬੰਦ ਦਾ ਬੰਦ ਹੀ, ਹਾਲੇ ਤੱਕ ਕੋਈ ਯੂਜ਼ ਨਹੀਂ ਕਰੀ PTO। ਤੇ ਪਿੱਛੋਂ ਆ ਜਿਹੜਾ ਸਾਰਾ ਸਿਸਟਮ ਆ ਟੌਪ ਮਾਡਲ ਵਾਲਾ, ਆ ਦੇਖੋ, ਉਵੇਂ ਹੀ ਹਲੇ ਕੈਪ ਕੰਪਨੀ ਦੇ ਬੰਦ ਪਏ ਆ ਨਟ ਆ ਸਾਰਾ ਹੀ ਆ, ਉਤਰਾ ਹੀ ਜਿਵੇਂ ਨਵੇਂ ਟਰੈਕਟਰ ਦੇ ਬੰਦ ਨਟ ਲੱਗੇ ਹੁੰਦੇ ਆ, ਦੇਖੋ ਉਵੇਂ ਹੀ ਬੰਦ ਆ ਹਾਲੇ ਤੱਕ ਬੋਲਟ। ਲਿੰਕਾਂ ਪਾਉਣ ਵਾਸਤੇ ਇੱਥੇ ਜੁਗਾੜ ਦਿੱਤਾ, ਪਰ ਲਿੰਕਾਂ ਪਾਈਆਂ ਨਹੀਂ, ਕਿਉਂ ਕੰਪਨੀ ਨੇ ਜਿਹਨੂੰ ਵੀ ਟਰੈਕਟਰ ਡਿਪਾਰਟਮੈਂਟ ਤੋਂ ਦਿੱਤਾ, ਉਹਨਾਂ ਨੂੰ ਜਿਵੇਂ ਰਿਕੁਆਇਰਮੈਂਟ ਨਹੀਂ ਹੁੰਦੀ ਅਗਲੇ ਦੀ, ਇਹ ਪ੍ਰੋਵੀਜ਼ਨ ਦਿੱਤੀ ਹੋਈ ਆ। ਤੇ ਲਿੰਕਾਂ ਕਿਸੇ ਦੇ ਨਾ ਪਾਈਆਂ, ਪਤਾ ਨਹੀਂ ਹੁੱਕ ਹੁੱਕ ਤੇ ਮਾੜਾ ਮੋਟਾ ਚੱਲਿਆ ਕਿ ਨਹੀਂ ਚੱਲਿਆ ਟਰੈਕਟਰ, ਜਿਵੇਂ ਲਿਆ ਉਤਰਾ ਹੀ, ਹਾਲੇ ਤੱਕ ਕੋਈ ਨਟ ਨਹੀਂ ਖੁੱਲ੍ਹਿਆ। ਦੇਖੋ, ਆਹ ਟਿਊਬਾਂ ਦੇ ਬੋਲਟ ਉਵੇਂ ਹੀ ਕੰਪਨੀ ਫਿਟਡ ਹੀ ਆ ਸਾਰੇ। ਤੇ ਜਿਹਨੇ ਵੀ ਟਰੈਕਟਰ ਲੈਣਾ ਬਾਈ, ਇਹ ਜਲਦੀ ਤੋਂ ਜਲਦੀ ਕਾਲ ਕਰ ਲਿਓ। ਇਹ ਖੋਲ੍ਹਣ ਦੇ ਮੁੱਲ 'ਚ ਹੀ ਟਰੈਕਟਰ ਮਿਲਦੇ ਆ। ਇਹ ਕਿਸੇ ਭਰਾ ਨੇ 855 ਜਿਵੇਂ ਕਿਸੇ ਵੀ ਕੰਮ ਵਾਸਤੇ ਲੋੜ ਹੋਵੇ ਕਿਸੇ ਨੂੰ ਟਰੈਕਟਰ, ਆਪਣਾ ਕਰ ਲਿਓ ਸੰਪਰਕ ਆਪਣੇ ਨਾਲ। ਆ ਇਹ ਟਾਪਾ ਇਹੀ ਖੁੱਲ੍ਹ ਜਾਂਦਾ, ਇਹੀ ਯੂਜ਼ ਹੋ ਜਾਂਦਾ ਜੇ ਕਿਸੇ ਨੇ ਕਰਨਾ ਹੋਵੇ ਇਹੀ, ਨਹੀਂ ਤਾਂ ਲੋੜ ਹੋਵੇ ਤਾਂ ਦੂਜੀ ਲਿਫਟ ਦੇ ਦਈਦੀ ਆ, ਨਹੀਂ ਤੇ ਇਹਦੇ ਸੁਰਾਗ ਜਿਹੜੇ ਜਿਹੜੇ ਬੰਦ ਹੁੰਦੇ ਆ, ਉਹ ਸਾਡੇ ਇੱਥੇ ਇਹੀ ਇਹਨੂੰ ਇਹ ਚੂੜੀਆਂ ਜਿਹੜੀਆਂ ਪੈ ਜਾਂਦੀਆਂ। ਡਿਫਰੈਂਸ਼ੀਅਲ ਮਾਡਲ ਆ, ਡਿਫਰੈਂਸ਼ੀਅਲ ਮਾਡਲ ਬਹੁਤ ਘੱਟ ਆਉਂਦਾ, ਤੁਹਾਨੂੰ ਦਿਖਾਉਣਾ ਇਹਦੇ 'ਚ। ਆਹ ਡਿਫਰੈਂਸ਼ੀਅਲ ਮਾਡਲ ਜਿਹੜੇ ਟੋਚਨ ਵਾਲੇ ਭਰਾ ਉਹਨਾਂ ਨੂੰ ਪਤਾ। ਆਹ ਦੇਖੋ, ਹਾਂਡੀ ਵੀ ਆ ਡਿਫਰੈਂਸ਼ੀਅਲ ਦਾ ਸਿਸਟਮ ਆ, ਲੀਵਰ ਦਿੱਤਾ ਨਾ। ਇਹ ਬਹੁਤ ਘੱਟ ਟਰੈਕਟਰ ਦੇਖੇ ਹੋਣਗੇ ਤੁਸੀਂ। ਆਹ ਡਰੰਮ ਤਾਂ ਖੋਲ੍ਹਿਆ ਸੀ, ਖੜ੍ਹੇ ਖੜ੍ਹੇ ਦੇ ਬ੍ਰੇਕਾਂ ਜਾਮ ਹੋ ਗਈਆਂ, ਕਿਉਂ ਬ੍ਰੇਕ ਲੈਦਰ ਪਕੜ ਕਰ ਜਾਂਦੇ ਆ ਤੇ ਟਰੈਕਟਰ ਉੱਡਦਾ ਵੀ ਨਹੀਂ ਸੀ ਨਾ ਚੱਲਣ ਕਰਕੇ, ਟਰੈਕਟਰ ਨਾ ਯੂਜ਼ ਹੋਣ ਕਰਕੇ। ਵੱਡਾ ਗੇਅਰ ਆ, ਡਬਲ ਕਲੱਚ ਆ ਟਰੈਕਟਰ, Kirloskar engine ਆ ਤੇ ਸੈਲਫ ਵੈਸੇ ਹੀ ਆਪ ਲਾਈ ਸੀ ਸਟਾਰਟ ਕਰਨ ਵਾਸਤੇ। ਲਿਫਟ ਨਾ ਯੂਜ਼ ਹੋਣ ਕਰਕੇ ਆ ਜਗ੍ਹਾ ਬੰਦ ਕਰੀ ਹੋਈ ਹੈ ਲਿਫਟ ਪੰਪ ਵਾਲੀ। ਤੇ ਜਿਨ੍ਹਾਂ ਨੂੰ ਹੋਰ ਵੀ ਜਾਣਕਾਰੀ ਦੇ ਦਈਏ ਚੱਲਦੀ ਚੱਲਦੀ ਵੀਡੀਓ ਦੇ ਵਿੱਚ, ਕਈ ਭਰਾਵਾਂ ਨੇ ਜਿਨ੍ਹਾਂ ਦੇ ਅੰਦਰ ਪੰਪ ਆ ਸਵਰਾਜ ਦੇ, ਬਾਹਰ ਪੰਪ ਕੱਢਣਾ ਹੁੰਦਾ ਤੇ ਬਲਾਕ ਨਾ ਇਹਦਾ ਵੱਢਣਾ ਪੈਂਦਾ। ਇੰਨਾ ਕੁ ਬਲਾਕ ਆ ਪਹਿਲਾਂ ਇੱਥੇ ਤੱਕ ਹੁੰਦਾ, ਇੰਨਾ ਇਹ ਵੱਢ ਕੇ ਫੇਰ ਬਾਹਰ ਪੰਪ ਵਾਲਾ ਬਣਦਾ। ਤੇ ਆ ਸਾਰੇ ਮਾਰਕੇ ਦੇਖ ਸਕਦੇ ਆ ਟਰੈਕਟਰ ਦੇ, ਮੇਰੇ ਖਿਆਲ 4 ਮਾਡਲ ਟਰੈਕਟਰ ਆ ਇਹ। ਵੈਸੇ ਇਹਦੇ ਆ ਸਪੈਂਡਲ ਤੱਕ ਹਲੇ ਖੁੱਲ੍ਹ ਕੇ ਗਰੀਸ ਨਹੀਂ ਹੋਏ, ਉਸ ਤਰ੍ਹਾਂ ਦੇ ਉਸ ਤਰ੍ਹਾਂ ਹੀ ਆ, ਫਿੱਟ ਦਾ ਫਿੱਟ ਸਾਰਾ। ਕਿਉਂ ਚੱਲਿਆ ਹੀ ਟਰੈਕਟਰ ਘੱਟ ਦਾ ਗਰੀਸ ਕੀ ਹੋਣਾ। ਤਾਂ ਆ ਸਾਰਾ ਉਵੇਂ ਹੀ ਆ, ਸੀਰੀਅਲ ਨੰਬਰ 2024 855, ਭਾਰਤ ਸਰਕਾਰ। ਸ਼ੋਅ ਵੀ ਤੁਹਾਡੀ ਇਹੀ ਸੈੱਟ ਹੋ ਸਕਦੀ ਆ, ਨਹੀਂ ਤਾਂ ਸ਼ੋਅ ਨਵੀਂ ਲੱਗਣੀ ਤੇ ਨਵੀਂ ਵੀ ਲੱਗ ਜੂਗੀ। ਮਰਗਾਟ ਮੇਰੇ ਹਿਸਾਬ ਨਾਲ ਇਹੀ ਕੰਮ ਦੇ ਦੇਣਗੇ। ਪਿਛਲੇ ਟਾਇਰ 13 ਦੇ ਆ, ਅਗਲੇ ਵੱਡੇ ਟਾਇਰਾਂ ਦੇ ਵਿੱਚ ਇਹ ਦਿੱਤਾ ਸੀ ਟਰੈਕਟਰ। ਕੁਛ ਕੁ ਪੀਸ ਜਿਵੇਂ ਡਿਪਾਰਟਮੈਂਟ ਦੇ ਸਪੈਸ਼ਲ, ਸੌਰੀ, 14 ਦੇ ਟਾਇਰ ਆ, ਮੈਂ 13 ਦੇ ਕਹਿ ਗਿਆ। ਇਹ 14 28 ਦੇ ਟਾਇਰ ਆ ਪਿਛਲੇ, ਤੇ ਅਗਲੇ 6 50 20 ਦੇ 59 11 ਟਾਈਪ। ਇਹ ਜਿਹੜੇ ਕੁਛ ਕੁ ਮਾਡਲ ਆਏ ਸੀਗੇ ਟਰੈਕਟਰ। ਆਹ ਦੇਖ ਲਓ, ਇਹ ਸਾਰਾ ਟਰੈਕਟਰ ਕਿਸੇ ਭਰਾ ਨੇ ਲੈਣਾ ਤਾਂ ਸੀਲਡ ਪਿਆ ਬਿਲਕੁਲ। ਸੁੱਕਾ ਏਅਰ ਕੈਲੰਡਰ ਇਹ ਮਾਡਲਾਂ 'ਚ ਆਇਆ ਸੀ। ਆ ਦੇਖ ਲਓ, ਆਹ ਸੁੱਕੇ ਏਅਰ ਕੈਲੰਡਰ ਦੀ ਫਿਟਿੰਗ ਵੀ ਦੇਖ ਲਓ। ਇਹਦੇ ਟਰਬੋ ਵਾਲੇ ਵੀ ਆਏ ਸੀ ਕੁਛ ਏਅਰ ਕੈਲੰਡਰ। ਆਹ ਇੰਜਣ ਵਗੈਰਾ ਸਾਰਾ ਸਟਾਰਟ ਇੰਜਣ ਆ, ਸਿਰਫ ਤੇਲ ਵਗੈਰਾ ਨਵਾਂ ਪਾ ਕੇ ਨਵੀਂ ਸਰਵਿਸ ਹੋ ਕੇ ਟਰੈਕਟਰ ਸਟਾਰਟ ਆ ਤੁਹਾਡਾ। ਤੇ ਉੱਪਰਲੀ ਮਿਹਨਤ ਤੁਹਾਡੀ ਤੁਹਾਨੂੰ ਮਾੜੀ ਮੋਟੀ ਜਿਵੇਂ ਆਹ ਸ਼ੋਅ ਦੀ ਲਾ ਲਓ, ਸ਼ੋਅ ਖੋਲ੍ਹ ਕੇ ਇਹੀ ਡੈਂਟਿੰਗ ਹੋ ਜਾਣੀ ਹੈ, ਨਹੀਂ ਤਾਂ ਸ਼ੋਅ ਨਵੀਂ ਵੀ ਮਿਲਦੀ ਆ। ਜਿਸ ਤਰ੍ਹਾਂ ਆਪਣੇ 49 ਬਾਈ 50 ਬਾਈ ਆਏ ਸੀ ਨਾ, ਤੇ 911 ਵੀ ਡਿਪਾਰਟਮੈਂਟ ਦਾ ਆਇਆ ਸੀ, ਇਹ ਵੀ ਬਿਲਕੁਲ ਉਵੇਂ ਡਿਪਾਰਟਮੈਂਟ ਦਾ। ਤੇਲ ਵੀ ਟਰੈਕਟਰ ਦੇ ਵਿੱਚ ਹਾਲੇ ਤੱਕ ਦੇਖੋ ਕਾਲਾ ਨਹੀਂ ਹੋਇਆ, ਆਇਲ ਵੀ ਵਿੱਚ ਬਿਲਕੁਲ ਨਵਾਂ ਪਿਆ ਵਾ। ਇਹ ਬਹੁਤ ਵਧੀਆ ਰਹਿ ਜੂ ਜਿਹਨੇ ਭਰਾ ਨੇ ਟਰੈਕਟਰ 855 ਲੈਣਾ Kirloskar ਇੰਜਣ ਦੇ ਵਿੱਚ। ਇੱਕ ਇਹਦੇ 'ਚ ਖੂਬੀਆਂ ਬੜੀਆਂ, ਜਿਵੇਂ ਹੁਣ ਲਾ ਲਓ ਡਿਫਰੈਂਸ਼ੀਅਲ ਵਾਲੀ ਹਾਂਡੀ ਆ ਗਈ, ਗੇਅਰ ਡਬਲ ਕਲੱਚ ਆ ਗਿਆ, ਹਰ ਇੱਕ ਚੀਜ਼ ਸੀਲਡ ਹੋ ਗਈ, ਜਾ ਕੇ ਤੁਹਾਨੂੰ ਕੋਈ ਮਿਹਨਤ ਨਹੀਂ ਕਰਨੀ ਪੈਣੀ। ਇੰਜਣ ਬਿਲਕੁਲ ਸਟਾਰਟ ਆ, ਕੋਈ ਬਲੋ ਨਹੀਂ ਇੰਜਣ ਦੇ ਵਿੱਚ। ਜਿਵੇਂ ਕੰਪਨੀ ਦਾ ਬੱਧਾ ਇੰਜਣ ਉਵੇਂ ਸਾਰਾ ਫਿੱਟ ਦਾ ਫਿੱਟ ਉਵੇਂ ਪਿਆ। ਰੇਡੀਏਟਰ ਤੱਕ ਨਾਲ ਦਾ ਓਰੀਜਨਲ, ਸਾਰਾ ਕੁਝ ਕੰਪਨੀ ਫਿਟਿੰਗ ਹੀ ਆ। ਤੇ 4 ਮਾਡਲ ਦੇ ਮਾਰਕੇ ਆ ਇਹਦੇ, 4 ਮਾਡਲ Kirloskar ਇਹਦੇ ਲਿਖਿਆ, ਸਾਰੇ ਬਲਾਕ ਤੇ ਵੀ Kirloskar ਆ, ਉਹ ਪੜ੍ਹ ਸਕਦੇ ਆ ਪਿੱਛੇ। ਐ ਨਹੀਂ ਵੀ Kirloskar ਉਹੀ ਕਹਿ ਦਈਏ, ਉਹ ਪਿੱਛੇ Kirloskar ਇਹ ਪੜ੍ਹਿਆ ਜਾਂਦਾ, ਡੀਜ਼ਲ ਪੰਪ ਦੇ ਪਿੱਛੇ ਆ Kirloskar ਪੜ੍ਹ ਸਕਦੇ ਹੋ। ਬਾਕੀ ਚਿੱਟਾਂ ਵੀ Kirloskar ਦੀਆਂ ਹੀ ਆ ਸਾਰੀਆਂ। ਆ ਪੰਪ ਦੀ ਸੀਲ ਵੀ ਹਲੇ ਉਵੇਂ, ਡੀਜ਼ਲ ਪੰਪ ਦੀ ਸੀਲ ਵੀ ਉਤਰਾਂ ਹੀ ਕੰਪਨੀ ਵੱਲੋਂ ਲੱਗੀ ਆ। ਆ ਕੈਪ ਉਤਰਾਂ ਹੀ ਲੱਗਿਆ, ਕੋਈ ਛੇੜਖਾਨੀ ਨਹੀਂ ਹਲੇ ਤੱਕ ਕੰਪਨੀ ਦੀ ਹੋਈ ਆ। ਦੇਖ ਲਓ, ਆਹ ਡੀਜ਼ਲ ਪੰਪ ਵੀ ਉਵੇਂ ਹੀ ਕੰਪਨੀ ਦੇ ਕੱਸਿਆ ਤੁਹਾਡਾ ਹੈਗਾ। 3 ਦੇ ਮਾਰਕੇ ਸੀਗੇ, 4 ਮਾਡਲ, ਕਿਤੇ 4 ਦੇ ਆ, ਕਿਤੇ 3 ਦੇ ਆ, 4 ਮਾਡਲ ਹੀ ਮੰਨੋ ਇਹਨੂੰ। ਤੇ ਸਾਰਾ ਹਲੇ ਅੱਗਿਓਂ ਟਾਈਮਿੰਗ ਪਲੇਟ ਦੀ ਉਹ ਦੇਖ ਲਓ, ਡੌਗ ਨਟ ਵੀ ਇੰਜਣ ਦਾ ਖੁੱਲ੍ਹਿਆ ਨੀਗਾ। ਇੰਜਣ ਸੀਲਡ ਦੀ ਗਾਰੰਟੀ ਕਰਕੇ ਲੈ ਲਿਓ। ਸਪੈਂਡਲ ਨਹੀਂ ਜਿਹੜੇ ਟਰੈਕਟਰ ਦੇ ਖੁੱਲ੍ਹੇ, ਤੁਸੀਂ ਆਪ ਲਾ ਲਓ ਹਿਸਾਬ, ਹੋਰ ਤਾਂ ਇਹਦਾ ਕੀ ਖੁੱਲ੍ਹਿਆ ਹੋਣਾ। ਬ੍ਰੇਕਾਂ ਬਰੂਕਾਂ ਸਾਰੀਆਂ ਸੀਲਡ ਆ, ਅੰਦਰੋਂ ਮਰਗਾਟ ਉਵੇਂ ਦੀ ਉਵੇਂ। ਥੋੜ੍ਹੀ ਜਿਹੀ ਤੁਹਾਨੂੰ ਮਿਹਨਤ ਕਰਕੇ ਤੁਹਾਡਾ ਵਧੀਆ ਟਰੈਕਟਰ ਤਿਆਰ ਹੋ ਜਾਣਾ 855 ਵੱਡੇ ਐਕਸਲਾਂ 'ਚ। ਸਭ ਤੋਂ ਵੱਡੀ ਗੱਲ ਆ, ਹਰ ਇੱਕ ਚੀਜ਼ ਟੌਪ ਮਾਡਲ ਦੀ ਹੈ ਇਹਦੀ।